ਜੋੜ ਦੇ ਵਿੱਚ ਕਾਮਯਾਬ। ਤਿੰਨ ਕਬੱਡੀਆਂ ਸੱਠ ਹਜ਼ਾਰ ਦੀਆਂ। ਜੱਸਿਆ ਹਿਸਾਬ ਰੱਖਣਾ ਇੱਧਰਲੇ ਪਾਸੇ। ਲਾਓ ਰੇਡ।
ਆਓ ਸਾਹਮਣੇ ਫਿਰ ਦੇਖਾਂਗੇ ਅਗਲੀ ਰੇਡ। ਥੋੜਾ ਗਰਾਊਂਡ ਕਲੀਅਰ ਕਰ ਲਓ, ਬੇਨਤੀ ਆ, ਜਾਂ ਰਸ਼ ਜ਼ਿਆਦਾ ਕਰ ਲਓ, ਇੱਕ ਪਾਸਾ ਜਿਹਾ ਕਰ ਦਿਓ ਕਿਰਪਾ ਕਰਕੇ, ਪਰ ਅਸੀਂ ਕਹਿਣੋਂ ਹਟ ਜਾਈਏ। ਜਾਂ ਤੇ ਗਰਾਊਂਡ ਕਲੀਅਰ ਕਰ ਦਿਓ ਜਾਂ ਇੰਨੇ ਕੁ ਜਾਣੇ ਹੋਰ ਆ ਜਾਓ, ਪਰ ਅਸੀਂ ਵੀ ਕਹਿਣੋਂ ਹਟ ਜਾਂਗੇ, ਅਸੀਂ ਮਨ ਸਮਝਾ ਲਾਂਗੇ। ਪਰ ਇੱਧਰ ਡਿੰਪਲ ਦੇਖੋ ਸਾਹਮਣੇ, ਉਹ ਘਾਗੇ ਵਾਲਾ ਕਹਿੰਦਾ ਮੱਖੀ ਦੇ ਮਗਰ ਪਿਆ ਫਿਰਦਾ। ਉਹ ਬੱਲੇ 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 ਬੱਲੇ, ਆਸ-ਪਾਸ ਦੇ ਸ਼ਹਿਰਾਂ ਦੇ ਵਿੱਚ ਉਹ ਚਰਚਾ ਛਿੜੀ ਹੋਈ ਆ ਵੀ ਅਵਤਾਰ ਸਿੰਘ ਜੀ ਢੱਲ ਦੀ ਯਾਦ ਦੇ ਵਿੱਚ ਮੇਲਾ ਚੱਲਦਾ। ਘਾਗੇ ਵਾਲਿਆ ਜਾਣਦੇ ਜਾਣਦੇ
ਆ ਕੀ ਬਾਤ ਹੈ। ਕਹਿੰਦੇ ਪਲੇਅਰ ਇੱਧਰ ਕੀ ਦੇਖੇ, ਇੱਧਰ ਟਾਈਮ ਦੇਖਦੇ ਨੇ, ਤੀਹ ਸੈਕਿੰਡ ਟਾਈਮ ਹੁੰਦਾ। ਰੇਡਰ ਕਹਿੰਦਾ ਅਸੀਂ ਪੰਦਰਾਂ ਸਕਿੰਟ ਦਾ ਟੱਚ ਲਾਉਣ ਲੱਗੇ ਜਿਹੜੇ ਆ ਉਹ ਬਤਾ ਦਿੰਦੇ ਆ ਤੇ ਪੰਦਰਾਂ ਸਕਿੰਟ ਬਚਾਉਂਦੇ ਆ ਭੱਜਣ ਦੇ ਵਾਸਤੇ, ਕਿਉਂਕਿ ਇਹਨਾਂ ਨੂੰ ਤਕਨੀਕ ਜਿਹੜੀ ਆ ਸਿਖਾਈ ਜਾਂਦੀ ਹੈ ਵੀ ਇੰਨਾ ਕੁ ਸਮਾਂ ਤੁਸੀਂ ਬਚਾ ਕੇ ਰੱਖਣਾ ਹੈ। ਲਓ ਕਬੱਡੀ ਪਾਉਣ ਦੇ ਲਈ ਕੌਣ ਮੈਦਾਨ ਦੇ ਵਿੱਚ? ਹਰਮਨ ਬੁਲਟ ਖੀਰਾਂ ਵਾਲੀ ਆ, ਫਿਰ ਵਾਧਾ ਹੋਇਆ ਬੁਲਟ ਖੀਰਾਂ ਵਾਲੀ ਆ। ਥੋੜੇ ਸਮੇਂ ਦੇ ਵਿੱਚ ਟੌਪਰ ਦਾ ਕਬੱਡੀ ਖਿਡਾਰੀ ਬਣਿਆ ਪੰਡਾਲ ਪਰਿਵਾਰ ਦਾ। ਹਾਂ ਅੰਬੇ, ਇੱਕ ਮਿੰਟ ਰੁਕ ਜੀ ਵੀ ਨੌਜਵਾਨ, ਇੱਕ ਸੈਕਿੰਡ। ਆ ਜਿਹੜਾ ਅੰਬੇ ਵਾਲਾ ਪਲੇ ਇੱਕ ਨੰਬਰ ਜਿਹੜਾ ਤੁਸੀਂ ਰਿਵਿਊ ਦੇਖ ਰਹੇ ਹੋ, ਜਲਦੀ ਦੱਸਿਓ ਸਾਨੂੰ, ਕਿਉਂਕਿ ਆਖਰੀ ਕਬੱਡੀ ਹੈ। ਸੋ ਆਪਾਂ ਅਨਾਉਂਸਮੈਂਟ ਕਰਨੀ ਹੈ ਵੀ ਉਹ ਨੰਬਰ ਕਿਹੜੇ ਜਾਫੀ ਦਾ ਸੀਗਾ ਜਾਂ ਰੇਡਰ ਦਾ। ਸੋ ਜਲਦੀ ਕਲੀਅਰ ਕਰਿਓ ਮਿਹਰਬਾਨੀ ਕਰਕੇ। ਅਵਤਾਰ ਬਾਜਵਾ ਤੇ ਇੰਦਰਜੀਤ ਤੁੰਨਾ ਜੀ, ਸਾਡੀ ਟੈਕਨੀਕਲ ਕਮੇਟੀ, ਜਲਦੀ ਕਲੀਅਰ ਕਰੀਏ ਜੀ। ਹਾਂ, ਗੁਰਵਿੰਦਰ ਘਾਂਗੇ ਨੂੰ ਇੱਕੀ ਹਜ਼ਾਰ ਪੁੱਜ ਗਿਆ।
ਇਧਰ ਫਿਰਤੇ ਹੋਣੇ ਦੁਆਵਾਂ ਨੇ।
ਸ਼ਰਨੇ ਦਾ ਸ਼ਰਨੇ ਦਾ ਇੱਕ ਜਫਾ ਗਿਆਰਾਂ ਹਜ਼ਾਰ ਦਾ ਮੋੜਵੀਰ ਬਾਲੋਣਾ ਵੱਲੋਂ। ਜਿਹੜੇ ਦਰਸ਼ਕ ਗਰਾਊਂਡ ਦੇ ਵਿੱਚ ਨੇ ਪਿੱਛੇ ਹਟ ਜਾਣ।